ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਜੋ ਵੀ ਸਰੋਤੇ ਜੁੜੇ ਆ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਸੱਜਣੋ ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ ਪਸ਼ੂ ਨੂੰ। ਜਿਹੜਾ ਸੋਇਆ ਸਵਾਇਆ ਉਹਨੂੰ ਦੋ ਟਾਈਮ ਚੋ ਕੇ, ਜਿਹੜਾ ਗੱਭਣ ਉਹਨੂੰ ਤਿੱਪ ਕੇ। ਅੱਜ ਦੀ ਵਿਜ਼ਿਟ ਪਿੰਡ ਵਾਂ, ਨੇੜੇ ਲੱਗਦਾ ਏ ਮਾਨੋ ਚਾਲ, ਸਬਾਜਪੁਰ, ਤਰਨਤਾਰਨ ਸਾਹਿਬ। ਬਾਈ ਗੁਰਸੇਵਕ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਦੋ ਵਹਿੜਾਂ ਲੈ ਕੇ ਆਇਆ, ਬਹੁਤ ਕਮਾਲ ਦੀਆਂ ਵਹਿੜਾਂ ਏ, ਗਰਮੀਆਂ ਦੇ ਤੋਹਫੇ ਸੱਜਣੋ। ਇੱਕ ਬਿਲਕੁਲ ਸੂਈ ਸਾਈ ਗਿੱਲਾ ਨਾੜੂ ਤੇ ਇੱਕ ਤਿਆਰੀ ਤੇ ਆ ਜਰਸੀ। ਐਂਡ ਤੱਕ ਜਰੂਰ ਬਣੇ ਰਹੋ। ਧੰਨਵਾਦ ਸਾਰਿਆਂ ਦਾ। ਦੱਬ ਕੇ ਸ਼ੇਅਰ ਕਰਿਓ, ਹੋਰ ਵੀ ਕਿਸੇ ਵੀਰ ਦਾ ਫਾਇਦਾ ਜੇ ਕੋਈ ਆਪਣੀ ਖਰੀਦਦਾਰੀ ਕਰ ਸਕੇ ਜੀ। ਤੇ ਆਓ ਕਰੀਏ ਗੱਲਬਾਤ ਗੁਰਸੇਵਕ ਸਿੰਘ ਨਾਲ ਤਾਂ ਲਈਏ ਡਿਟੇਲ। ਬਾਈ ਗੁਰਸੇਵਕ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਜੀ?
ਠੀਕ ਜੀ, ਹੋਰ ਸੁਣਾਓ?
ਵਧੀਆ ਜੀ, ਵਧੀਆ ਜੀ, ਬਸ ਚੜ੍ਹਦੀ ਕਲਾ ਜੀ।
ਪਹਿਲਾ ਮਾਲ ਫਿਰ ਗਿਆ?
ਵੇਖ ਗਿਆ ਜੀ, ਉਦਣ ਹੀ ਗਿਆ ਜੀ।
ਠੀਕ ਹੈ ਜੀ।
ਹਾਂਜੀ, ਨਾਮ ਗੁਰਸੇਵਕ ਸਿੰਘ, ਪਿੰਡ ਵਾਂ, ਤਹਿਸੀਲ ਜ਼ਿਲ੍ਹਾ ਤਰਨਤਾਰਨ ਸਾਹਿਬ।
ਨਾਮ ਗੁਰਸੇਵਕ ਸਿੰਘ? ਹਾਂ, ਠੀਕ ਹੈ, ਨੇੜੇ ਲੱਗਦਾ ਮਾਨੋ ਚਾਲ ਨੇ ਕਿਨ।
ਨਿੱਕੀ ਮਾਨੋ ਚਾਲ ਵੀ ਆਪਾਂ ਨੂੰ ਲਾਗੇ ਜੇ, ਸਬਾਜਪੁਰ ਵੀ ਆਪਾਂ ਨੂੰ ਦੋ ਕਿਲੋਮੀਟਰ।
ਹਾਂ, ਬਿਲਕੁਲ ਲਾਗੇ ਹੀ ਆ, ਭਾਵੇਂ ਵਿੱਚ ਵਿਚਾਲੇ ਜੇ ਉਹੋ ਹੀ ਨਗਰ ਕਹਿ ਦਈਏ ਹਨਾ।
ਹਾਂਜੀ ਹਾਂਜੀ ਹਾਂਜੀ, ਉਹੀ ਨਗਰ ਹੈ। ਹਾਂਜੀ,
ਤੇ ਸ਼ੁਰੂਆਤ ਕਰੀਏ, ਫੋਨ ਨੰਬਰ ਦੱਸਿਓ।
ਸਤਾਸੀ ਦੋ ਸੱਤਰ ਸਤਾਹਠ ਇੱਕ ਨੱਬੇ।
ਠੀਕ, ਸ਼ੁਰੂਆਤ ਕਰੀਏ ਇਹ ਤੋਂ, ਨਗੀਨੇ ਤੋਂ।
ਹਾਂਜੀ, ਨਗੀਨਾ ਜੀ, ਰਾਤੀ ਸੂਇਆ ਜੀ।
ਵਾਹ ਜੀ ਵਾਹ, ਵਾਹ ਜੀ, ਰਾਤੀ ਸੂਈ ਆ ਤੇ ਮਗਰ ਮੇਲ ਕਾ ਬੱਚਾ ਬੜਾ ਪਿਆਰਾ ਸੱਜਣੋਂ ਪਾਇਆ, ਵੱਛੀ ਹੁੰਦੀ ਨਾ ਤੇ ਹਾਂ, ਵਾਹ ਜੀ ਵਾਹ।
ਹਾਂਜੀ ਹਾਂਜੀ ਹਾਂਜੀ, ਵੱਛੀ ਹੁੰਦੀ ਨਾ ਜਿਹੜੀ ਬਹੁਤੀ। ਹਾਂਜੀ ਹਾਂ,
ਤੇ ਗਾਂ ਵੀ ਬਹੁਤ ਟੌਪ ਦੀ ਹਨਾ, ਪੂਰੀ ਗਰਮੀ ਦੀ ਆ ਜਿੰਦ ਜਾਂ।
ਹਾਂਜੀ ਹਾਂਜੀ, ਗਰਮੀ ਦਾ ਤੋਹਫਾ ਜੀ, ਜਿੰਦ ਜਾਨ ਆ ਜੀ। ਇੱਕ ਮੇਨ ਗੱਲ ਆ ਠੰਡੀਆਂ, ਇੱਧਰ ਵੇਖੋ ਸ਼ਾਹ ਜੀ,
ਵਾਹ ਜੀ ਵਾਹ, ਵਾਹ ਜੀ ਵਾਹ। ਅੱਛਾ ਜੀ, ਵਾਹ ਜੀ ਵਾਹ, ਵੱਟ ਕੱਢੇ ਪਈ ਗਾਂ ਹੀ।
ਕੋਈ ਮੈਂ ਨਾ ਕੋਈ ਚੱਕਰ ਨਹੀਂ। ਵੇਖੋ
ਮੈਂ ਨਾ ਪੂਰੇ ਥਣ ਬੜਾ ਸੋਹਣਾ ਲੱਗਾ।
ਕੋਈ ਥਣ ਵੇਖੋ ਕਿਹੜਾ ਲੱਗਾ, ਮਈਆਂ ਵਾਲਾ ਥਣ, ਹੱਥੀ ਮੁੱਠੀ ਵਾਲਾ ਚਵਾਈਆ।
ਹੂੰ ਆ
ਇੱਕ ਮੇਨ ਗੱਲ ਠੰਡੀ ਸੀਲ ਵੇਖੋ ਪੂਰੀ, ਕੋਈ ਗੱਲ ਨਹੀਂ।
ਹਾਂ, ਪੂਰੀ ਪੂਰੀ ਓਕੇ ਰਿਪੋਰਟ ਹਨਾ।
ਇੱਧਰ
ਤੇ ਦੁੱਧ ਕਿੰਨਾ ਕੁ ਚਵਾ ਜੂਗੀ?
ਦੁੱਧ ਵੀ ਜੀ ਵੀਹ ਤੋਂ ਬਾਈ ਲੀਟਰ ਤੋਂ ਪਲੱਸ ਚੱਲੂਗੀ।
ਵੀਹ ਕਿਲੋ ਹੈ ਨਾ ਮੰਨੀਏ ਆਪਾਂ ਵੀਹ।
ਹਾਂ, ਵੀਹ ਕਿਲੋ ਮੰਨ ਕੇ ਵੀ ਆਪਣੇ ਸੌਦਾ ਕਰ ਲੇ।
ਸੂਆ ਦੂਸਰਾ।
ਦੂਜਾ ਸੂਆ ਰਾਤੀ ਸੂਈ ਜੇ।
ਵਾਹ ਜੀ ਵਾਹ, ਪੂਰੀ ਮੈਂ ਨਾ ਐਰ ਕੀ ਕੋਕੇ ਜੜੇ ਜਿਹਦੇ।
ਹਾਂਜੀ ਹਾਂਜੀ,
ਤੇ ਜੇ ਗਿਣੀਏ ਨਾ ਤੇ ਇਹੋ ਜਿਹਾ ਰੰਗ ਥੋੜਾ ਜਿਹਾ ਅਰਸ਼ ਨਹੀਂ, ਇਹ ਗਰਲੈਂਡੋ ਜੀ ਵੀ ਆ ਆ ਜਾਂਦੀ ਹੈ ਨਾ।
ਗਰਲੈਂਡੋ ਨਸਲ ਚ ਆ ਜਾਂਦਾ ਸ਼ਾਹ ਜੀ। ਹਾਂਜੀ, ਗਰਲੈਂਡੋ ਨਸਲ ਚ ਪੈਂਦੀ ਆ।
ਵਾਹ ਜੀ, ਪੈਂਦੀ ਆ ਵੀ ਜਾਂਦੀ ਆ।
ਬਾਕੀ ਆ ਠੰਡੀ ਸੀਲ ਸਲੱਗ ਵੇਖੋ, ਥਣ ਮੇਨ ਗੱਲ ਥਣ ਵੇਖੋ ਦਾ ਕਮਾਲ ਦਾ ਲੱਗਾ ਇਧਰ।
ਹੂੰ, ਵਾਹ ਜੀ ਵਾਹ। ਥਣ ਤੇ ਥਾਣ ਹੁੰਦਾ। ਤੇ ਟਾਈਮ ਨੋਟ ਜ਼ਰੂਰ ਕਰਾ ਦਈਏ, ਭੈਣ ਭਰਾਵਾਂ ਨੂੰ ਪਤਾ ਲੱਗ ਜੇ ਸਮਾਂ ਕਿੰਨਾ ਕੁ ਹੋ ਗਿਆ।
ਰਾਤੀ ਸੂਈ ਆ ਸ਼ਾਹ ਜੀ,
ਨਹੀਂ ਨਹੀਂ, ਟਾਈਮ ਹੁਣ ਕੀ ਟਾਈਮ ਹੋ ਗਿਆ, ਕਿੰਨਾ ਟਾਈਮ ਹੋ ਗਿਆ ਨੋਟ ਕਰੀਏ।
ਲਓ ਜੀ, ਹਾਂਜੀ,
ਇੱਕ ਵੱਜ ਗਿਆ ਜੀ।
ਇੱਕ ਵੱਜ ਗਿਆ ਉੱਤੇ ਚਾਲੀ ਮਿੰਟ ਹੋ ਗਏ, ਇੱਕ ਵੱਜ ਕੇ ਚਾਲੀ ਮਿੰਟ ਹੋ ਗਏ ਆ, ਦੋ ਨਹੀਂ ਵੱਜੇ ਤੇ ਸ਼ਾਮ ਨੂੰ ਤੇ ਫਿਰ ਮੈਂ ਨਾ ਪੂਰੀ
ਹਾਂ, ਚਾਲੀ ਮਿੰਟ ਹੋ ਗਏ ਇੱਕ ਚਾਲੀ। ਹਾਂਜੀ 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 ਹਾਂਜੀ। ਮੈਂ ਨਾ ਸੱਤ ਵਜੇ ਦੀ ਚਵਾਈ ਕੀਤੀ ਸ਼ਾਹ ਜੀ ਇਹਦੀ, ਝੂਠ ਨਹੀਂ ਮਾਰਨਾ, ਬੱਚੇ ਨੂੰ ਜਾ ਕੇ ਸਾਢੇ ਚਾਰ ਕਿਲੋ ਬੋਲਾ ਚੋਇਆ ਥੱਲੇ।
ਕਿੰਨਾ ਬੋਲਾ ਚੋਇਆ। ਵਾਹ ਜੀ ਵਾਹ, ਖੁੱਲ ਗਈ, ਤੋਰਾ ਕਰਾਈਏ ਜੇਕਰ।
ਹਾਂ ਹੋਰ ਹਾਂਜੀ, ਤੋਰਾ ਚੈੱਕ ਕਰਾਈ ਜੀ।
ਵਾਹ ਜੀ, ਚਾਰ ਸਾਢੇ ਚਾਰ ਕਿਲੋ ਸੱਜਣੋਂ ਬੌਲਾ ਚੋਇਆ ਬੱਚੇ ਨੂੰ ਰਜਾ ਕੇ, ਠੀਕ ਆ। ਕਿ ਦਸ ਕਿਲੋ ਬਾਰਾਂ ਕਿਲੋ ਡੰਗ ਦਾ ਬੌਲਾ ਜਿਹੜਾ ਤਿਆਰ ਬੁਰ ਤਿਆਰ ਹਾਜ਼ਰ ਹੀ ਹੋਊਗਾ ਹਨਾ।
ਦਸ ਬਾਰਾਂ ਕਿਲੋ ਜੀ ਬੋਲਾ ਹਾਜ਼ਰ ਹੀ ਹੋਊਗਾ ਜੀ। ਅਜਾ ਕਰਮ
ਚੱਲ ਬਈ ਕਰਮਾਂ ਵਾਲੀਏ, ਠੀਕ ਆ। ਤੇ ਥਣ ਬੜਾ ਕੰਮ ਦਾ ਲੱਗਾ, ਬੇਨਤੀ ਉਹ ਕਰਦੇ ਥਣ ਦੀ ਗਾਂ ਹੁੰਦੀ ਆ, ਥਣ ਚੱਡੇ ਦੀ।
ਥਣ ਭਾਂਡੇ ਦੀ ਸ਼ਾਹ ਜੀ ਗਾਂ ਹੁੰਦੀ ਆ, ਥਣ ਵੇਖੋ ਕਮਾਲ ਦਾ ਵੈੜ ਨੂੰ ਲੱਗਾ।
ਹਾਂ, ਬਹੁਤ ਸੋਹਣੀ ਵਹਿੜ ਆ, ਮੈਂ ਨਾ ਕਮਾਲ ਦੀ ਆ।
ਗਰਮੀ ਦਾ ਤੋਹਫਾ ਜੀ,
ਹੂੰ ਮੋੜ ਲਈਏ, ਪੂਰੀ ਜਿੰਦ ਜਾਨ ਵਾਲੀ, ਲਹੂ ਪਿੱਤ ਚ ਸੱਜਣੋ।
ਲਹੂ ਪੇਤੇ ਆ ਜੀ।
ਹਾਂ
ਕਈ ਤੇ ਡੰਗਰ ਵੇ ਚੂ ਕੇ ਵੇਖ ਲਓ ਥੱਪਿਆ ਜਾਂਦਾ, ਕੋਈ ਚਿੱਤ ਜਾਨ ਨਹੀਂ।
ਹਾਂ, ਪੂਰੀ ਓਕੇ ਰਿਪੋਰਟ ਆ। ਤੇ ਗੱਲ ਕੀਮਤ ਦੀ ਕਰੀਏ ਤੇ ਕਿੰਨੇ ਦੀ ਦੇ ਦਈਏ?
ਮੁੱਲ ਸ਼ਾਹ ਜੀ ਪੈਂਹਠ ਹਜ਼ਾਰ ਰੁਪਈਆ ਕਰਦੇ ਆ,
ਅੱਛਾ,
ਦੋ ਹਜ਼ਾਰ ਦਾ ਮਾਨਤਾਨ ਕਰ ਦਾਂਗੇ, ਤਰੇਹਠ ਹਜ਼ਾਰ ਦੀ ਵੈੜ ਦੇ ਦਾਂਗੇ।
ਹੋਰ ਕਰ ਦੋ।
ਤੁਸੀਂ ਦੱਸ ਦਿਓ ਯਾਰ, ਔਰ ਬਾਹਠ ਹਜ਼ਾਰ ਦੀ ਜੈਸ ਨਾ ਹੋਣੀ ਜੀ।
ਨਹੀਂ, ਆਪੇ ਕਰ ਦੋ। ਨਹੀਂ, ਜੈਸ ਤੇ ਨੋ ਹੋਣੀ ਆ।
ਹਾਂਜੀ ਹਾਂਜੀ।
ਠੀਕ ਆ, ਘਰ ਆਇਆਂ ਦਾ ਕਰ ਦੇ।
ਬਾਕੀ ਵੈੜ ਵੇਖੋ ਜੀ,
ਨਹੀਂ, ਵੈੜ 'ਚ ਕੋਈ ਸ਼ੱਕ ਨਹੀਂ ਤੇਰੀ ਚ, ਪੂਰੀ, ਹਾਂ ਪੂਰੀ ਓਕੇ ਰਿਪੋਰਟ ਹੈ ਹਨਾ।
ਠੰਡੀ ਸੀਲ ਇੱਧਰ ਦੇਖੋ,
ਵਾਹ ਜੀ ਵਾਹ।
ਕੋਈ ਚੱਕਰ ਨਹੀਂ ਕਰਮ ਵਾਲੀ।
ਬਾਕੀ ਜਿਵੇਂ ਜਿਵੇਂ ਚਵਾਈਆਂ ਹੋਈਆਂ ਨਾ ਹਨਾ, ਹਾਂ ਵਾਹ ਜੀ ਵਾਹ, ਚਵਾਈ ਬੜੀ ਲੱਗੀ ਕਰਮ ਵਾਲੀ ਨੂੰ।
ਮੈਂ ਨਾ ਜਿਉਂ ਜਿਉਂ ਚਵਾਈਆਂ ਲੱਗਣੀਆਂ ਇੱਧਰ ਵੇਖੋ, ਨਾ ਕੋਈ ਨਾ ਕੋਈ ਭੂਰ ਨਾ ਕੋਈ ਛੱਟਾ, ਵੇਖੋ
ਹਾਂ ਹੂੰ ਲਓ ਜੀ ਸੱਜਣੋ।
ਮੋਟਰ ਹੀ ਆਈ ਦੋ ਦੀ ਤੇ ਇੱਧਰ।
ਹੂੰ ਚਲੋ ਬਸ ਕਰੋ ਕਰਮ ਵਾਲੀ ਨੂੰ, ਜਿਹੜਾ ਕੋਈ ਆਊਗਾ ਭੈਣ ਭਰਾ ਪਾਸ ਕਰਕੇ ਲੈ ਕੇ ਜਾਊਗਾ।
ਹਾਂਜੀ ਹਾਂਜੀ।
ਤੇ ਜਰਸੀ ਆ ਗਈ, ਵਾਹ ਜੀ ਵਾਹ, ਇਹ ਵੀ ਪੰਜਾਬ ਵਾਲੀ ਵੱਡੇ ਕੱਦ ਦੀ।
ਜਰਸੀ ਆ ਗਈ ਪੰਜਾਬ ਵਾਲੀ, ਵੱਡੇ ਕੱਦ ਦੀ ਜੀ, ਕੋਈ ਛੋਟਾ ਹਿਮਾਚਲ ਵਾਲਾ ਕੱਦ ਨਾ, ਛੋਟੀ ਜਰਸੀ ਨਾ ਹਿਮਾਚਲ ਵਾਲੀ ਸਮਝੋ।
ਹੂੰ ਤੁਹਾਡੇ ਜਿਹੜਾ ਹੀ ਕੱਦ ਆ ਤੇ ਸਮਾਂ ਨੋਟ ਕਰੀਏ ਕਿੰਨਾ ਕੁ ਰਹਿ ਗਿਆ?
ਹਾਂਜੀ ਹਾਂਜੀ। ਇਹ ਸ਼ਾਹ ਜੀ ਪੰਦਰਾਂ ਦਿਨ ਵੈੜ ਖੜੂਗੀ ਇੱਧਰ ਦੇਖੋ, ਇਹ ਵੀ ਠੰਡੀ ਸੀਲ ਲੱਗ ਜੇ, ਬਹੁਤੇ ਢਿੱਲਾਂ ਜੀ।
ਪੰਦਰਾਂ ਦਿਨ। ਲਾੜ ਬੜੇ ਪਏ, ਢਿੱਲ ਬੜੀ ਪਈ ਹਨਾ, ਢਿੱਲ ਬੜੀ ਪਈ ਹਾਂ।
ਮੇਨ ਗੱਲ ਆ ਵੀ ਵੇਖੋ ਇੱਧਰ, ਕਈ ਆਂਦੇ ਗੱਬਣ ਥੱਲੇ ਬਹਿਣ ਨਹੀਂ ਦਿੰਦੀ, ਇੱਧਰ ਦੇਖੋ।
ਅੱਛਾ ਜੀ, ਵਾਹ ਜੀ ਵਾਹ, ਵਾਹ ਜੀ ਵਾਹ। ਨਹੀਂ ਨਹੀਂ, ਵਾਕਈ ਪੂਰਾ ਪੂਰੀ
ਮੈਂ ਨਾ ਆਂਦੇ ਆ ਇਹ ਰੰਗ ਸਗੋਂ ਮਾਰਦਾ, ਆਂਦੇ ਸਾਹੀਵਾਲ ਦੇ ਪੱਖ 'ਚ ਆ ਜਾਂਦੀ ਆ, ਨਹੀਂ ਆ ਵੇਖੋ ਇੱਧਰ ਜਰਸੀ ਪੰਜਾਬ ਵਾਲੀ ਆ ਜੀ, ਠੰਡੀ ਸੀਲ ਲੱਗ,
ਨਹੀਂ ਨਹੀਂ, ਜਰਸੀ ਆ ਪੰਜਾਬ ਵਾਲੀ। ਹਾਂ ਖੁੱਲ ਗਏ, ਤੋਰਾ ਕਰਾਈਏ ਚੈੱਕ। ਸਾਹੀਵਾਲ ਨਹੀਂ ਆ, ਜਰਸੀ ਆ ਜਿਹੜੀ ਚੀਜ਼, ਹਾਂ ਪੰਜਾਬ ਵਾਲੀ ਜਿਹ 'ਚ ਆਉਂਦੀ ਆਰਡਰ ਕੁਆਲਿਟੀ ਵੈਰਾਈਟੀ ਉਹ 'ਚ ਹੀ ਦੱਸਣਾ ਪੈਂਦਾ, ਠੀਕ ਆ।
ਜਰਸੀ ਪੰਜਾਬ ਵਾਲੀ ਆ ਜੀ। ਇੱਧਰ
ਆਰਡਰ ਕੁਆਲਿਟੀ ਬੜੀ ਸੋਹਣੀ ਲੱਗੀ ਹਨਾ, ਥਣ ਬੜਾ ਇਹਨੂੰ ਵੀ, ਹਾਂ ਉਹਦੇ ਨੂੰ ਵੀ ਥੋੜਾ ਜਿਹਾ ਲੰਬਾ ਥਣ ਕੱਢੂਗੀ।
ਥਣ ਬੜਾ ਪਿਆਰਾ ਲੱਗਾ ਜੀ ਵੱਛੀ ਨੂੰ, ਉਹਦੇ ਨਾਲੋਂ ਵੀ ਜ਼ਿਆਦਾ ਬਣਿਆ ਵੱਛੀ ਨੂੰ।
ਬਾਕੀ ਢਿੱਲ ਢੁੱਲ ਸੱਜਣੋਂ ਬੜੀ ਪਈ ਆ। ਸਮਾਂ ਨੋਟ ਕਰਿਓ, ਕੋਈ ਪੰਦਰਾਂ ਦਿਨ ਜ਼ਰੂਰ ਰਹਿ ਗਏ ਆ। ਪੰਦਰਾਂ ਦਿਨਾਂ ਨੂੰ ਵਿਸਾਖੀ ਤੇ ਪੂਰੇ ਪਟਾਕੇ ਪਾ ਜਾਊਗੀ, ਮੇਲਾ ਲਾ ਦੂਗੀ।
ਮੈਂ ਨਾ ਵਿਸਾਖੀ ਤੇ ਨੇ ਮੇਲਾ ਲਗਾ ਦੇਣਾ, ਜੇ ਕਿਤੇ ਵੀਰ ਭਰਾ ਵਿਸਾਖੀ ਤੇ ਲੈ ਜੇ ਇਹਨੂੰ।
ਹਾਂ ਲਓ ਜੀ ਤੋਰੋ।
ਵਜਨ ਲੋਡ ਵੇਖੋ, ਚੈੱਕ ਕਰੋ, ਤੋਰਾ ਚੈੱਕ ਕਰੋ।
ਨਹੀਂ ਫੁੱਲ ਵੱਡੀ ਆ, ਵਜਨ ਲੋਡ ਦੀ ਵੀ ਫੁੱਲ ਭਾਰੀ ਭੂਰੀ ਆ, ਪੂਰੇ ਲਹੂ ਪਿੱਤ ਚ ਆ।
ਤੇ ਇਹਦੀ ਕੀਮਤ ਦੀ ਗੱਲ ਕਰੀਏ ਤੇ ਕਿੰਨੇ ਦੀ ਦੇ ਦਈਏ?
ਕੀਮਤ ਸ਼ਾਹ ਜੀ ਇਹਦਾ ਸੱਤਰ ਹਜ਼ਾਰ ਰੁਪਈਆ ਕਰਦੇ ਆ
ਅੱਛਾ,
ਤੇ ਪੈਂਹਠ ਹਜ਼ਾਰ ਦੀ ਗੈਸ ਨਾ ਦੇ ਦਈਏ।
ਵੇਖ ਲਓ, ਉੱਥੇ ਹੀ ਕਰ ਦਈਏ, ਬਾਹਰ ਬਾਹਰ ਦਈਏ, ਜਿਹੜਾ ਮਰਜ਼ੀ ਲੈ ਜੇ ਜਾਣ।
ਨਹੀਂ, ਤਰੇੜ ਦੀ ਕਰ ਦਈਏ।
ਨਹੀਂ, ਬਾਹਰ ਦੀ ਜਾਣ ਦੇ ਯਾਰ ਨਾ ਕੋਈ ਦਾ, ਜਿਹੜਾ ਮਰਜ਼ੀ ਲੈ ਜੇ, ਹਨਾ।
ਚੱਲ ਜਾਣ ਦੀ ਵੇ, ਇਹ ਵੀ ਵੇਖੋ ਜੀ, ਇਧਰ ਦੇਖੋ, ਮੈਂ ਗੂੰ ਦੀ ਆਈ ਦੇਖ ਤੇ ਪਾ ਗਿਆ।
ਆਹਾ, ਗੂੰਦ ਆਉਂਦੀ ਆ। ਨਹੀਂ, ਕੋਈ ਨਹੀਂ, ਆਪੇ ਤੇ ਪਲੂ।
ਹਾਂਜੀ ਹਾਂਜੀ, ਕੋਈ ਵੀਰ ਆ।
ਲਓ ਸੱਜਣੋ, ਗੂੰਦ ਆਉਂਦੀ ਦੋ ਵਹਿੜਾਂ ਹੈ ਬਾਈ ਗੁਰਸੇਵਕ ਕੋਲ, ਪਿੰਡ ਵਾਂ ਮਾਨੋ ਚਾਲ ਦੇ ਬਿਲਕੁਲ ਨੇੜੇ, ਹਾਈਵੇ ਰੋਡ ਤਰਨਤਾਰਨ ਵਾਲੇ ਦੇ। ਜਿਹੜੀ ਵੀ ਆਪਣੀ ਨਰਕ ਪਰਖ ਤਸੱਲੀ ਕਰਨੀ, ਇੱਥੇ ਪਿੰਡ ਪਹੁੰਚ ਕੇ ਬਾਈ ਦੇ ਫਾਰਮ ਤੇ ਕਰ ਲਿਓ। ਵਹਿੜਾਂ ਦੋਵੇਂ ਖਰੀਦਣ ਵਾਲੀਆਂ ਤੇ ਐਂਡ ਤੱਕ ਤੁਹਾਡਾ ਜੁੜੇ ਰਹੇ, ਧੰਨਵਾਦ। ਠੀਕ ਹੈ ਜੀ, ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਵੀਰ ਦਾ ਫਾਇਦਾ ਆ ਜੇ। ਅਗਲੀ ਵੀਡੀਓ ਦੇ ਨਾਲ ਮਿਲਦੇ ਹਾਂ ਜੀ, ਰੱਬ ਰਾਖਾ।